ਭਾਰਤ punjab ਦੇ ਵਿੱਚ ਚੋਣਾਂ ਵੇਲੇ ਕੁਝ ਘਟਨਾਵਾਂ ਜਿਹੜੀਆਂ ਨੇ ਉਹ ਤੁਸੀਂ ਅਕਸਰ ਦੇਖੀਆਂ ਹੋਣੀਆਂ, ਜਦੋਂ ਦੋਨੋਂ ਆਪੋਜੀਸ਼ਨ ਧਿਰਾਂ ਚੋਣ ਪ੍ਰਚਾਰ ਕਰਦੇ ਆ ਆਹਮੋ ਸਾਹਮਣੇ ਹੋ ਜਾਂਦੇ ਆ ਤਾਂ ਫਿਰ ਕਈ ਵਾਰ ਉੱਥੇ ਡਾਂਗ ਸੋਟਾ ਖੜਕਦਾ ਹੈ, ਗੋਲੀ ਚੱਲ ਜਾਂਦੀ ਹੈ। ਤੇ ਇੱਕ ਹੋਰ ਕੰਮ ਬਹੁਤ ਹੁੰਦਾ, ਆਪਣੇ ਵਿਰੋਧੀਆਂ ਦੇ ਪੋਸਟਰ ਪਾੜਦੇ। ਸੋ ਇਹ ਤੁਸੀਂ ਬਹੁਤ ਸੁਣਿਆ ਹੋਣਾ ਭਾਰਤ ਤੇ punjab ਦੇ ਵਿੱਚ ਖਾਸ ਤੌਰ ਤੇ ਤੁਸੀਂ ਸੁਣਿਆ ਹੋਣਾ ਕਿ ਵਿਰੋਧੀ ਧਿਰ ਦੇ ਰਾਤ ਰਾਤੋਂ ਰਾਤ ਜਾ ਕੇ ਤੇ ਪੋਸਟਰ ਪਾੜ ਦਿਓ, ਸੋ ਅੱਗ ਲਾ ਦਿਓ ਜਾਂ ਹੋਰ ਕੁਝ ਕਰ ਦਿਓ। ਦੋਸਤੋ, ਤੁਹਾਨੂੰ ਹੈਰਾਨੀ ਹੋਣੀ ਹੈ ਕਿ ਇੰਗਲੈਂਡ ਦੇ ਵਿੱਚ ਵੀ ਇਹ ਕੁਝ ਵਾਪਰਨ ਲੱਗ ਪਿਆ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਪਹਿਲਾਂ, ਸੋ ਉਸ ਤੋਂ ਬਾਅਦ ਇਸ ਵੀਡੀਓ ਦੇ ਬਾਰੇ ਆਪਾਂ ਗੱਲ ਕਰਦੇ ਹਾਂ।
Hi everyone, this is Prabhdeep Singh, your Reform U K parliamentary candidate for Feltham and Heston. I need to talk about something serious. Yesterday, I posted a video about my banners being torn apart. Today, it has gotten worse. Three more of my banners from prime location have been cut apart with knives again. This isn't just about property. It is about our democratic values. How can we respect different opinion and voices if we resort to such actions? I need your support to stand up against this vandalism. Please share this video widely and send a message to the haters. This revolution won't be stopped, and we are not intimidated by such actions. Thank you very much.
ਹਾਂਜੀ ਦੋਸਤੋ, ਦੇਖੀ ਤੁਸੀਂ ਇਹ ਵੀਡੀਓ। ਸਰਦਾਰ ਪ੍ਰਭਦੀਪ ਸਿੰਘ ਜੋ ਰਿਫਾਰਮ ਯੂਕੇ ਦੇ ਕੈਂਡੀਡੇਟ ਨੇ, ਉਹ ਇਹ ਦੋਸ਼ ਲਾ ਰਹੇ ਦਿਖ ਰਹੇ ਨੇ ਇਸ ਵੀਡੀਓ ਦੇ ਵਿੱਚ ਕਿ ਸਾਡੇ ਵੀ ਪੋਸਟਰ ਪਾੜੇ ਜਾ ਰਹੇ ਆ। ਉਹਨਾਂ ਨੇ ਕਿਹਾ ਕਿ ਜਿੱਥੇ-ਜਿੱਥੇ ਵੀ ਉਹ ਪੋਸਟਰ ਲਾਉਂਦੇ ਨੇ, ਅਗਲੇ ਦਿਨ ਉਹ ਪਾਟੇ ਹੋਏ ਨਜ਼ਰ ਆਉਂਦੇ ਨੇ। ਸੋ ਭਾਰਤ ਵਾਲੀ ਰਾਜਨੀਤੀ ਜਿਹੜੀ ਹੈ ਉਹਦਾ ਆਗਾਜ਼ ਵੀ ਇੰਗਲੈਂਡ ਦੇ ਵਿੱਚ ਹੋ ਚੁੱਕਿਆ। ਸੋ ਦੇਖੋ ਕਿੰਨਾ ਨੀਵਾਂ ਪੱਧਰ ਜਿਹੜਾ ਹੈ ਉਹ ਹੋ ਚੁੱਕਿਆ ਇੰਗਲੈਂਡ ਦੇ ਵਿੱਚ ਵੀ ਰਾਜਨੀਤਿਕ ਲੋਕਾਂ ਦਾ, ਜੋ ਵਿਰੋਧੀ ਧਿਰ ਦੇ ਜਿਹੜੀ ਦੇਖ ਕੇ ਚੜ੍ਹਾਈ ਦੇਖ ਕੇ ਜਾਂ ਫਿਰ ਉਹਨਾਂ ਦੀ ਜਿਹੜੀ ਹੈ ਪ੍ਰਮੋਸ਼ਨ ਹੁੰਦੀ ਜਾਂ ਫਿਰ ਚੋਣ ਪ੍ਰਚਾਰ ਹੁੰਦਾ ਦੇਖ ਕੇ ਘਬਰਾ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਪੋਸਟਰ ਪਾੜਨ ਵਾਲਾ ਕੰਮ ਜਿਹੜਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਮੈਂਟੈਲਿਟੀ ਕਿੱਥੋਂ ਆ ਰਹੀ ਹੈ ਇਹਨਾਂ ਮੁਲਕਾਂ ਦੇ ਵਿੱਚ? ਮਤਲਬ ਇਹ ਮੁਲਕਾਂ ਦੇ ਵਿੱਚ ਤਾਂ ਸਾਫ਼ ਸੁਥਰੀਆਂ ਚੋਣਾਂ ਹੋਇਆ ਕਰਦੀਆਂ ਸੀ, ਪਰ ਇਹ ਚੀਜ਼ਾਂ ਕਿੱਥੋਂ ਆ ਰਹੀਆਂ ਨੇ, ਕੀ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਇਹ ਸਵਾਲ ਬਣਦੇ ਨੇ। ਹੁਣ ਆਪਾਂ ਦੇਖੀਏ ਤਾਂ ਇੱਕ ਤਾਂ ਲੇਬਰ ਵੱਲੋਂ ਬੀਬੀ ਸੀਮਾ ਮਲਹੋਤਰਾ ਜੋ ਸਿਟਿੰਗ ਐਮਪੀ ਨੇ ਹੈਸਟਨ ਤੇ ਫੈਲਥਮ ਤੋਂ, ਜਾਂ ਫਿਰ ਹੋਰ ਜਿਹੜੇ ਕੈਂਡੀਡੇਟ ਹੋਣਗੇ ਕੰਜ਼ਰਵੇਟਿਵ ਦੇ ਹੋਣਗੇ। ਸੋ ਆਪਾਂ ਕਿਸੇ ਬਾਰੇ ਕਹਿ ਨਹੀਂ ਸਕਦੇ, ਪਰ ਇਹ ਜੋ ਹੋ ਰਿਹਾ ਬਹੁਤ ਬੁਰਾ ਹੋ ਰਿਹਾ। ਮਤਲਬ ਕਿ ਪੋਸਟਰ ਪਾੜ ਦੇਣਾ, ਪੋਸਟਰ ਵੀ ਜਿਹੜੇ ਆ ਇਹ ਤਾਂ ਹੈ ਨਹੀਂ ਕਿ ਇੱਥੇ ਭਾਈ ਸਰਕਾਰਾਂ ਜਾਂ ਫਿਰ ਪਾਰਟੀਆਂ ਫੰਡ ਕਰਦੀਆਂ ਕਿ ਲਓ ਤੁਸੀਂ ਸਾਡੇ ਵੱਲੋਂ ਲਾਓ, ਪਰਵਾਹ ਕੋਈ ਨਹੀਂ ਹੈ। ਜਿਹੜਾ ਕੈਂਡੀਡੇਟ ਖੜਦਾ ਆਪਣੀ ਜੇਬ ਦੇ ਵਿੱਚੋਂ ਮਾਇਆ ਖਰਚਦਾ, ਪੋਸਟਰ ਛਪਾਉਂਦਾ, ਗੱਡੀਆਂ 'ਚ ਤੇਲ ਪਵਾਉਂਦਾ, ਸਾਰਾ ਦਿਨ ਜਿਹੜਾ ਘੁੰਮਦਾ ਆਪਣੇ ਜਿਹੜੇ ਕੰਮ ਕਾਰ ਛੱਡ ਕੇ। ਸੋ ਇਹ ਸਾਰਾ ਕੁਝ ਇੱਥੇ ਕੋਈ ਪਾਰਟੀ ਫੰਡ ਨਹੀਂ ਹੁੰਦੇ, ਬਹੁਤ ਵੱਡੀਆਂ ਕੋਈ ਇਨਕਮਸ ਜਿਹੜੀਆਂ ਨਹੀਂ ਹੁੰਦੀਆਂ, ਸੋਰਸ ਨਹੀਂ ਹੁੰਦੇ। ਸੋ ਇਹ ਸਾਰਾ ਕੁਝ ਆਪਣੀ ਜੇਬ ਦੇ ਵਿੱਚੋਂ ਕੀਤਾ ਜਾਂਦਾ। ਸੋ ਆਪਾਂ ਇਹ ਵੀ ਦੇਖਦੇ ਹਾਂ ਨਾ ਵੀ ਜਿਹੜਾ ਉਹ ਸਾਰਾ ਕੁਝ ਮਟੀਰੀਅਲ ਜਿਹੜਾ ਚੋਣ ਪ੍ਰਚਾਰ ਵਾਸਤੇ ਬਣਾਇਆ ਜਾਂਦਾ, ਜੇਕਰ ਉਹਦੇ ਉੱਤੇ ਇੰਨੀ ਮਿਹਨਤ ਲੱਗਦੀ ਹੈ ਤਾਂ ਫਿਰ ਕੌਣ ਲੋਕ ਨੇ ਜੋ ਰਾਤੋਂ ਰਾਤ ਇਹ ਪੋਸਟਰ ਜਿਹੜੇ ਆ ਪਾੜ ਕੇ ਤੇ ਆਪਣੇ ਗਿਰੇ ਹੋਏ ਹੋਣ ਦਾ ਸਬੂਤ ਜਿਹੜਾ ਦੇ ਰਹੇ ਆ। ਸੋ ਇਹ ਚੀਜ਼ਾਂ ਹੁਣ ਹੈਸਟਨ ਅਤੇ ਫੈਲਥਮ ਦੇ ਇਲਾਕੇ ਦੇ ਜਿਹੜੇ ਲੋਕ ਨੇ, ਉਹਨਾਂ ਨੇ ਦੇਖਣਾ ਭਾਈ ਕਿ ਕੀ ਹੋ ਰਿਹਾ, ਇਹ ਪੋਸਟਰ ਜਿਹੜੇ ਨੇ ਕਿਉਂ ਪਾੜੇ ਜਾ ਰਹੇ ਆ। ਪ੍ਰਭਦੀਪ ਸਿੰਘ ਹੋਰੀ ਨੇ, ਸੋ ਦੂਸਰੇ ਪਾਸੇ ਹੋਰ ਕੈਂਡੀਡੇਟ ਹੈਗੇ ਆ, ਹੁਣ ਕਿਹਨਾਂ ਵੱਲੋਂ ਕੀਤਾ ਜਾ ਰਿਹਾ, ਕਿਹਨਾਂ ਨੂੰ ਇਹ ਇਹਨਾਂ ਦਾ ਚੋਣ ਪ੍ਰਚਾਰ ਜਿਹੜਾ ਉਹ ਰਾਸ ਨਹੀਂ ਆ ਰਿਹਾ, ਰਾਤਾਂ ਦੀਆਂ ਨੀਂਦਾਂ ਉੱਡੀਆਂ ਹੋਈਆਂ। ਸੋ ਸ਼ਾਇਦ ਮੈਨੂੰ ਲੱਗਦਾ ਵੀ ਇਸੇ ਕਰਕੇ ਇਹਨਾਂ ਨੂੰ ਲੱਗਦਾ ਵੀ ਇਹ ਜਿੱਤ ਜਾਣਗੇ, ਸੋ ਪੋਸਟਰ ਪਾੜੋ ਉਹਨਾਂ ਦੇ। ਪਰ ਮੈਂ ਤਾਂ ਇਹ ਕਹਾਂਗਾ ਵੀ ਜੇ ਦੂਸਰਾ ਦੂਸਰੀ ਧਿਰ ਜਿਹੜੀ ਹੈ ਉਹ ਇਸ ਤਰ੍ਹਾਂ ਦੇ ਕਰਦੀ ਹੈ ਕੰਮ, ਤਾਂ ਫਿਰ ਉਹਦਾ ਮੂੰਹ ਤੋੜ ਜਵਾਬ ਜਿਹੜਾ ਉਹ ਚੋਣਾਂ ਵੇਲੇ ਦੇਣਾ ਚਾਹੀਦਾ, ਮਤਲਬ ਕਿ ਵੋਟਾਂ ਪਾ ਕੇ ਦੇਣਾ ਚਾਹੀਦਾ। ਫਿਰ ਅਗਲੇ ਨੂੰ ਜਵਾਬ ਜਿਹੜਾ ਹੈ ਉਹ ਆਪਣੇ ਤਰੀਕੇ ਦੇ ਨਾਲ ਦੇਣਾ ਚਾਹੀਦਾ, ਨਾ ਕਿ ਹਿੰਸਾ ਕਰਨੀ ਚਾਹੀਦੀ ਹੈ। ਸੋ ਪ੍ਰਭਦੀਪ ਸਿੰਘ ਹੋਰਾਂ ਨੇ ਵੀ ਇਹੀ ਗੱਲ ਜਿਹੜੀ ਕਹੀ ਹੈ ਕਿ ਅਸੀਂ ਇਸ ਦਾ ਜਵਾਬ ਜਿਹੜਾ ਹੈ ਉਹ ਚਾਰ ਜੁਲਾਈ ਨੂੰ ਦਿਆਂਗੇ। ਸੋ ਭਾਈ ਬੇਨਤੀ ਵੱਧ ਤੋਂ ਵੱਧ ਕਰਾਂਗੇ ਕਿ ਕੈਂਡੀਡੇਟ ਉਹ ਚੁਣਿਓ ਜਿਹੜਾ ਇਸ ਤਰ੍ਹਾਂ ਦੀ ਸੋਚ ਜਿਹੜੀ ਹੈ ਉਹ ਨੀਵੇਂ ਪੱਧਰ ਦੀ ਨਾ ਲੈ ਕੇ ਤੁਰਿਆ ਹੋਵੇ। ਕਿਸੇ ਦੇ ਪੋਸਟਰ ਪਾੜਦੇ, ਇਹ ਅੱਜ ਇਹ ਪੋਸਟਰ ਪਾੜਦੇ ਨੇ, ਕੱਲ ਨੂੰ ਕੁਝ ਹੋਰ ਕਰ ਸਕਦੇ ਆ। ਮਤਲਬ ਕਿ ਜੇ ਸੋਚ ਹੀ ਬੰਦੇ ਦੀ ਇਹੋ ਜਿਹੀ ਹੋਵੇ ਤਾਂ ਫਿਰ ਉਹ ਕੁਝ ਵੀ ਕਰ ਸਕਦੇ ਆ। ਸੋ ਵੱਧ ਤੋਂ ਵੱਧ ਆਪਣੀ ਵੋਟ ਜਿਹੜੀ ਆ ਉਹ ਸਹੀ ਕੈਂਡੀਡੇਟ ਨੂੰ ਪਾਇਓ ਤਾਂ ਕਿ ਰਿਜ਼ਲਟ ਵਧੀਆ ਆਉਣ ਤੇ ਸਾਡੀ ਆਵਾਜ਼ ਜਿਹੜੀ ਆ ਉਹ ਅੱਗੇ ਤੱਕ ਜਾ ਸਕੇ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।